ਅੱਜ ਅਸੀਂ ਆਏ ਹਾਂ ਜੀ ਪਿੰਡ ਸੁਖਾ ਨੰਦ, ਬਾਘਾ ਪੁਰਾਣਾ ਹਲਕੇ ਦਾ ਪਿੰਡ ਆ। ਚੋਣਾਂ ਤੋਂ ਪਹਿਲਾਂ ਇੱਥੇ ਪਿੰਡ ਦੇ ਵਿੱਚ ਲੜਾਈ ਹੋਈ। ਲੜਾਈ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਗਿਆ ਤੇ ਉਸ ਨੌਜਵਾਨ ਦਾ ਹਾਲੇ ਤੱਕ ਸੰਸਕਾਰ ਨਹੀਂ ਹੋਇਆ। ਪਰਿਵਾਰ ਦੀ ਮੰਗ ਹੈ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਅੱਜ ਅਸੀਂ ਪਿੰਡ ਆਏ ਹਾਂ ਜੀ, ਸੱਥ ਦੇ ਵਿੱਚ ਬਾਈ ਜੀ ਹੋਰੀ ਬੈਠੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਜਿਹੜੇ ਆਪਣੇ ਨੌਜਵਾਨ ਦਾ ਹੋਇਆ ਜੀ ਕਤਲ?
ਮੈਂ ਨਹੀਂ, ਮੈਂ ਕਿਤੇ ਬੋਲਿਆ, ਇਹਨੂੰ ਬੁਲਾ ਲਓ।
ਹਾਂਜੀ ਬਾਈ ਜੀ।
ਹਾਂਜੀ, ਨੌਜਵਾਨ ਦਾ ਕਤਲ ਹੋਇਆ।
ਅੱਛਾ, ਦੱਸਿਓ ਮਾੜਾ ਜਿਹਾ ਵੀ ਕੀ ਗੱਲਬਾਤ ਹੋਈ ਹੈ।
ਨਹੀਂ, ਗੱਲਬਾਤ ਦਾ ਹਾਲ ਤੱਕ ਨਹੀਂ ਪਤਾ ਲੱਗਿਆ ਗੱਲਬਾਤ ਕੀ ਹੋਈ ਹੈ ਇਹਦੇ।
ਇਹ ਕੋਈ ਸਿਆਸੀ ਕਾਰਨ ਸੀ ਕਿ ਕੋਈ ਨਿੱਜੀ ਕਾਰਨ ਸੀ?
ਇਹਨਾਂ ਦੇ ਆਪਸ ਵਿੱਚ ਕੋਈ ਹੋਊਗਾ, ਆਪਸ ਵਿੱਚ ਕੋਈ ਨਿੱਜੀ ਹੋਊਗਾ ਇਹਨਾਂ ਦੇ ਆਪਸ ਵਿੱਚ।
ਨਿੱਜੀ ਹੋਊਗਾ? ਨਹੀਂ, ਵੋਟਾਂ ਦਾ ਫਿਰ ਕੀ ਚੱਕਰ ਬਣਿਆ?
ਵੋਟਾਂ ਦਾ ਕੋਈ ਮਸਲਾ ਨਹੀਂ ਇਹਦੇ 'ਚ, ਵੋਟਾਂ ਦਾ ਕੋਈ ਮਸਲਾ ਨਹੀਂ ਗਾ।
ਵੋਟਾਂ ਦਾ ਕੋਈ ਮਸਲਾ ਨਹੀਂ? ਨਹੀਂ, ਜਿਸ ਤਰ੍ਹਾਂ ਅਸੀਂ ਚੈਨਲਾਂ 'ਤੇ ਹੋਰਾਂ 'ਤੇ ਵੀ ਸੁਣਿਆ ਤੇ ਵਿੱਚ ਅੰਮ੍ਰਿਤਪਾਲ MLA ਦਾ ਨਾਮ ਦਾ ਕੀ ਮਸਲਾ ਹੈ?
ਨਹੀਂ, ਉਹਦਾ ਅੰਮ੍ਰਿਤਪਾਲ ਦਾ ਕੋਈ ਇਹਦੇ 'ਚ ਹੈ ਨਹੀਂਗਾ, ਇਹਨਾਂ ਦਾ ਆਪਸ ਵਿੱਚ ਹੀ ਸੀ ਉਹ ਕਹਿੰਦੇ ਜੀ।
ਤੇ ਪਹਿਲਾਂ ਉਹ ਨੁਕਸਾਨ ਵੀ ਕਰਕੇ ਗਏ ਆ ਸਾਰਾ, ਉੱਥੇ ਮਾਰ ਕੁੱਟ ਕਰਕੇ ਗਏ ਆ, ਹੈ ਨਾ?
ਹਾਂ ਹਾਂ, ਤੋੜ ਭੰਨ ਕਰੀ ਉਹਨੇ।
ਤੇ ਉਸੇ ਦਿਨ ਹੀ ਕਤਲ ਹੋਇਆ।
ਹਾਂਜੀ, ਉਸੇ ਦਿਨ।
ਤੇ ਇਹ ਮੁੰਡਾ ਕੋਈ ਇਹ ਪਾਰਟੀ ਨਾਲ ਸੰਬੰਧਿਤ ਸੀ?
ਨਹੀਂ, ਕਿਸੇ ਪਾਰਟੀ ਨਾਲ ਤਾਂ ਬੰਦਾ ਨਰਮ ਹੀ ਬਹੁਤ ਸੀ ਮੁੰਡਾ, ਬਹੁਤ ਨਰਮ ਸੀਗਾ, ਐਵੇਂ ਆਪਾਂ ਕਹੀਏ ਅੱਗੇ।
ਨਰਮ ਬਹੁਤ ਸੀਗਾ ਜੀ। ਅੱਛਾ ਜੀ।
ਹਾਂਜੀ,
ਤੇ ਮਾੜੀ ਗੱਲ ਆ ਜੀ।
ਮਾੜੀ ਹੈ ਜੀ,
ਤੇ ਪਰਿਵਾਰ ਦਾ ਜੀ ਜਿਹੜਾ ਕਿਸੇ ਦਾ ਚਲੇ ਜਾਣਾ।
ਇਹ ਤਾਂ ਹੈ ਜੀ।
ਹਾਂਜੀ।
ਹਾਂਜੀ ਹਾਂਜੀ,
ਤੇ ਉਹ ਜਿਹੜਾ ਘਾਟਾ ਹੈਗਾ ਉਹ ਪੂਰਾ ਨਹੀਂ ਹੋਣਾ।
ਉਹ ਨਹੀਂ ਪੂਰਾ ਹੋਣਾ ਜੀ, ਉਹ ਨਹੀਂ ਪੂਰਾ ਹੋਣਾ ਜੀ,
ਤੇ ਪਿੰਡ ਦਾ ਜਿਹੜਾ ਮਾਹੌਲ ਵੀ ਖਰਾਬ ਹੁੰਦਾ, ਉਹਦੇ ਵਿੱਚ ਲੋਕੀ ਸਿਆਸਤ ਵੀ ਜਿਹੜੇ ਕੋਈ ਸਿਆਸਤ ਨਾਲ ਜੋੜ ਦਿੰਦੇ ਆ।
ਇਹ ਤਾਂ ਹੈ ਜੀ, ਇਹ ਤਾਂ ਹੈ ਜੀ।
ਹਾਂਜੀ।
ਹਾਂਜੀ ਹਾਂਜੀ,
ਤੇ ਰਿਸ਼ਤਿਆਂ 'ਚ ਪੈਂਦਾ ਫਰਕ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਤੇ ਤੁਸੀਂ ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਆ ਵੀ ਪਰਿਵਾਰ ਦੇ ਪਿੰਡ ਦੇ ਵਿੱਚ ਕੀ ਮਾਹੌਲ ਆ, ਕਿੱਦਾਂ ਦੀ ਲੋਕਾਂ ਦੀ ਚਰਚਾ ਹੈਗੀ ਆ ਵੀ ਕੀ ਗੱਲਬਾਤ ਆ?
ਨਹੀਂ, ਮਾੜਾ ਹੀ ਹੋਇਆ, ਬਸ ਇਹੀ ਗੱਲ ਕਹਿੰਦੇ ਅਸੀਂ ਤਾਂ, ਇਹ ਹੋਣਾ ਨਹੀਂ ਚਾਹੀਦਾ ਸੀਗਾ।
ਅੱਛਾ ਜੀ।
ਜੇ ਕੋਈ ਗੱਲਬਾਤ ਸੀ ਆਪਸ ਬਹਿ ਕੇ ਨਿਬੜ ਲੈਂਦੇ।
ਹੈ ਕੋਈ ਰੰਜਿਸ਼ ਸੀ?
ਹਾਂ, ਹੈ ਆਪਸ ਵਿੱਚ ਰਹਿੰਦੇ, ਆਪਸ ਪਾਰਟੀਬਾਜ਼ੀ ਦਾ ਕੋਈ ਮਸਲਾ ਨਹੀਂ ਇਹਦੇ 'ਚ, ਪਾਰਟੀਬਾਜ਼ੀ ਦਾ ਕੋਈ ਮਸਲਾ ਨਹੀਂ ਇਹਦੇ 'ਚ।
ਆਪਸੀ ਰੰਜਿਸ਼ ਹੀ ਹੈ, ਪਾਰਟੀ ਵਾਈਜ਼ ਦਾ ਕੋਈ ਮਸਲਾ ਨਹੀਂ ਗਾ ਜੀ। ਤੇ ਚਲੋ ਪਰਿਵਾਰ ਨੂੰ ਮਿਲਦੇ ਹਾਂ ਜੀ। ਤੇ ਠੀਕ ਆ ਜੀ, ਹੁਣ ਅਸੀਂ ਪਰਿਵਾਰ ਨੂੰ ਘਰ ਜਾ ਕੇ ਪਤਾ ਕਰਦੇ ਹਾਂ ਜੀ ਵੀ ਪ੍ਰਸ਼ਾਸਨ ਨੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਆਪਦਾ ਫੜਿਆ, ਕੀ ਉਹਦੀ ਪ੍ਰੋਗਰੈਸ ਹੈ। ਤੇ ਪਰਿਵਾਰ ਤਾਂ ਹੀ ਸੰਸਕਾਰ ਨਹੀਂ ਕਰ ਰਿਹਾ ਜਿੰਨਾ ਚਿਰ ਦੋਸ਼ੀ ਨਹੀਂ ਫੜੇ ਜਾਂਦੇ। ਉਹ ਜਾ ਕੇ ਗੱਲਬਾਤ ਕਰਦੇ ਹਾਂ ਜੀ ਪਰਿਵਾਰ ਦੇ ਨਾਲ। ਅਸੀਂ ਹੁਣ ਆਏ ਹਾਂ ਜੀ ਆਪਣਾ ਸੁਖਾ ਨੰਦ ਸੱਥ 'ਚ ਗੱਲ ਕਰੀ ਸੀ ਪਹਿਲਾਂ, ਹੁਣ ਅਸੀਂ ਘਰ ਆਏ ਸੀ ਜੀ। ਪਰਿਵਾਰ ਸਾਰਾ ਗਿਆ ਹੋਇਆ ਆਪਣੇ ਸਮਾਲਸਰ ਥਾਣੇ 'ਚ।
ਤੇ ਜੋ ਆਪਣਾ ਜਿਨ੍ਹਾਂ ਨੇ ਹਮਲਾਵਰ ਸੀ, ਜਿਨ੍ਹਾਂ ਨੇ ਕਤਲ ਕਰਿਆ ਸੀਗਾ ਲੜਕੇ ਦਾ, ਉਹ ਪਰਿਵਾਰ ਨੂੰ ਦੱਸਿਆ ਗਿਆ ਵੀ ਅਸੀਂ ਫੜ ਲਏ ਹਨ। ਉਹਦੇ ਲਈ ਉਹ ਥਾਣੇ 'ਚ ਗਏ ਨੇ। ਤੇ ਹਾਲੇ ਜਿੱਦਾਂ ਆਪਾਂ ਪਹਿਲਾਂ ਵੀ ਆਪਣਾ ਸੱਥ 'ਚ ਦੱਸਿਆ ਗਿਆ ਵੀ ਸੰਸਕਾਰ ਅਜੇ ਨਹੀਂ ਕੀਤਾ, ਤੇ ਅਸੀਂ ਇੱਥੇ ਘਰ ਆਏ ਸੀਗੇ। ਬਾਈ ਜੀ ਹੋਰੀ ਜਿਹੜੇ ਇੱਥੇ ਸੱਥ ਜਿਹੜੇ ਬੈਠੇ ਸੀਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਦੱਸੋ ਵੀ ਇਹ ਗੱਲ ਬਣੀ ਕੀ ਹੈ
ਬਣੀ? ਦੇਖੋ ਇਹ ਚਲੋ ਅਸੀਂ ਤਾਂ ਪਾਸੇ ਰਹਿੰਦੇ ਆ ਸਾਨੂੰ ਬਾਹਲੀ ਗੱਲ ਦਾ ਤਾਂ ਪਤਾ ਨਹੀਂ।
ਜੀ? ਪਿੰਡ ਕਿਹੜਾ ਤੁਹਾਡਾ?
ਪਿੰਡ ਇਹੀ ਹੈ ਸੁਖਾ ਨੰਦ ਵੀ ਮੈਂ ਇੱਧਰ ਪਰੇ ਬਾਹਰ ਬਾਹਰ ਘਰ ਪਾਇਆ ਵਾ ਤੇ ਬਹੁਤੀ ਗੱਲ ਦਾ ਸਾਨੂੰ ਅਸਲ ਪਤਾ ਵੀ ਨਹੀਂਗਾ।
ਪਿੰਡ ਇਹੀ ਹੈ। ਬਾਰ ਬਾਰ ਰਹਿਣਾ ਜੀ। ਹਾਂਜੀ
ਠੀਕ ਹੈ, ਵੀ ਜਿਹੜੇ ਦੱਸਣ ਮੁਤਲਕ ਸੁਣਨ ਮੁਤਲਕ ਇਹੀ ਆ ਵੀ ਇਹ ਜਵਾਕਾਂ ਦੀ ਕੋਈ ਜਜਦਾਈ ਹੋਈ ਸੀ ਦਿਨੇ, ਤੇ ਜਵਾਕਾਂ ਪਿੱਛੇ ਜਦੋਂ ਉਹਨਾਂ ਨੇ ਕੋਈ ਫੋਨ ਤੇ ਗਾਲਾਂ ਤੋਂ ਆਪਣਾ ਇੱਕ ਦੂਜੇ ਨੂੰ ਕੱਢੀਆਂ ਹੋਣੀਆਂ, ਉਸ ਜਜਦਾਈ 'ਚ ਤੇ ਉਹ ਸ਼ਾਮ ਨੂੰ ਭਾਈ ਆ ਗਏ ਮੁੰਡੇ।
ਹਾਂਜੀ ਹਾਂਜੀ। ਅੱਛਾ ਜੀ।
ਉਹ
ਇਹ ਵੋਟਾਂ ਵੋਟਾਂ ਪਿੱਛੇ ਲੜੇ ਜੀ?
ਨਹੀਂ, ਕੋਈ ਵੋਟਾਂ ਦਾ ਤਾਂ ਅਜੇ ਕੋਈ ਰੌਲਾ ਨਹੀਂ ਸੀ, ਐਵੇਂ ਕਹਿ ਦਈਏ ਇਹਨਾਂ ਦਾ ਤਾਂ ਆਪਸ ਵਿੱਚ ਸੀ ਜਵਾਕਾਂ ਦਾ।
ਅੱਛਾ, ਜਵਾਕਾਂ ਦਾ ਆਪਸ ਵਿੱਚ ਸੀ।
ਹਾਂ, ਉਹ ਇੱਥੇ ਉਹ ਮੋੜ ਤੇ ਚਲੇ ਗਏ, ਉਹਨਾਂ ਨੇ ਕਿਤੇ ਫੋਨ ਲਾਇਆ ਹੋਣਾ ਜਾਂ ਊਂ ਹੀ ਆ ਗਏ ਹੋਣੇ ਆ ਜਾਂ ਭਾਈ।
ਹਾਂ,
ਤੇ ਉੱਥੇ ਭਾਈ ਬੰਦੇ ਹੋਰ ਵੀ ਸੀਗੇ ਦੱਸਦੇ, ਬੁੜੀਆਂ ਬੜੀਆਂ ਨਾ, ਉੱਥੇ ਦੋਝੀ ਆ ਗਿਆ।
ਇਹ ਫਿਰ ਹੋਈ ਵਾਰਦਾਤ ਕਿੱਥੇ ਹੋਈ?
ਉਹ ਪਰੇ ਮੋੜ ਤੇ ਉੱਥੇ ਸੜਕ ਤੇ ਉਹ ਉੱਥੇ ਉੱਥੇ ਦੁੱਧ ਪਾਉਣ ਚਲਾ ਗਿਆ ਇੱਥੋਂ ਬੈਠਾ ਬੈਠਾ।
ਸੜਕ ਤੇ। ਅੱਛਾ ਅੱਛਾ ਅੱਛਾ।
ਉਹ ਦੋਝੀ ਆ ਗਿਆ 7 ਵਜੇ 7:30 ਵਜੇ ਖਣੀ ਆਉਂਦਾ।
ਮੁੰਡਾ ਠੀਕ ਸੀਗਾ, ਸ਼ਰੀਫ ਸੀ ਵਿਚਾਰਾ, ਕੰਮ ਕਰਨ ਵਾਲਾ ਸੀ?
ਇਹ ਜਮਾਂ ਬਿਲਕੁਲ ਸ਼ਰੀਫ ਗਊ ਬੰਦਾ ਸੀ ਇਹ ਤਾਂ, ਬੇਨੱਕਾ ਜਮਾਂ ਮਾਰਿਆ ਗਿਆ ਇਹ ਤਾਂ ਵਿਚਾਰਾ।
ਅੱਛਾ ਜੀ।
ਇਹਨੂੰ ਤਾਂ ਗੱਲ ਦਾ ਵੀ ਨਹੀਂ ਪਤਾ ਸੀ।
ਅੱਛਾ ਅੱਛਾ।
ਇਹ ਤਾਂ ਦੱਸਦੇ ਕਿ ਉਹਨਾਂ ਨੂੰ ਕਹੀ ਗਿਆ ਵੀ ਕੋਈ ਨਹੀਂ ਆਪਾਂ ਤੜਕੇ ਗੱਲ ਕਰ ਲਾਂਗੇ, ਤੜਕੇ ਗੱਲ ਕਰ ਲਾਂਗੇ ਜੇ ਕੋਈ ਰੌਲਾ ਤਾਂ।
ਹਾਂਜੀ। ਜਿਹੜੇ ਹਮਲਾਵਰ ਮੁੰਡੇ ਜਿਨ੍ਹਾਂ ਨੇ ਕਤਲ ਕੀਤਾ, ਉਹ ਇੱਥੋਂ ਦੀ?
ਇੱਥੋਂ ਦੇ ਹੀ ਆ।
ਇੱਥੋਂ ਦੀ ਆ।
ਹਾਂ, ਸਾਡੇ ਰਮਦਾਸੀਆਂ ਸਿੱਖਾਂ ਦੇ ਮੁੰਡੇ ਆ ਉਹ।
ਹਾਂਜੀ।
ਤੇ ਸਾਡੇ 'ਚ ਕੋਈ ਫਰਕ ਨਹੀਂ ਸੀ ਇੰਨਾ ਕੋਈ, ਅਸੀਂ ਨਾ ਰਮਦਾਸੀਆਂ ਨੂੰ ਕਹਿੰਦੇ ਸੀ ਰਮਦਾਸ ਗਏ ਇਹ, ਨਾ ਉਹ ਸਾਨੂੰ ਕੋਈ ਮਜ਼੍ਹਬੀ ਸਿੱਖ ਕਹਿੰਦੇ ਸੀ, ਮਿਲਣ ਵਰਤਨ ਪੂਰਾ ਹੈਗਾ ਦੋਹਾਂ ਵਿਹੜਿਆਂ ਦਾ, ਠੀਕ ਹੈ ਨਾ।
ਅੱਛਾ ਜੀ। ਹਾਂ, ਸਹਿਚਾਰ ਪੂਰਾ ਸੀ। ਹਾਂਜੀ।
ਇਹ ਤਾਂ ਆਹ ਜਿਹੜੀਆਂ ਹੁਣ ਗੱਲਾਂ ਇਹ ਕਰਦੇ ਫਿਰਦੇ ਆ, ਇਹਨਾਂ ਨਾਲ ਦਫਾੜ ਪੈ ਜਾਣਾ।
ਦਫਾੜ ਹਾਂ ਵੱਧ ਜਾਂਦਾ ਜੀ, ਕੁਦਰਤੀ ਗੱਲ ਹੁੰਦੀ ਹੈ।
ਹਾਂ, ਵੱਧ ਜਾਣਾ ਗੁੱਸਾ ਇਹਨਾਂ ਨੂੰ ਵੀ ਵੱਧ ਜਾਣਾ। ਚਲੋ ਉਹਨਾਂ ਨੇ ਤਾਂ ਹੁਣ ਜਿਹੜਾ ਕੋਈ ਗੁਨਾਹ ਕੀਤਾ ਹੈ ਤੇ ਉਹਨਾਂ ਤੇ ਗੁੱਸਾ ਆਉਣਾ ਹੀ ਆਉਣਾ, ਠੀਕ ਹੈ ਨਾ।
ਹਾਂਜੀ ਹਾਂਜੀ। ਹੁਣ ਪਤਾ ਲੱਗਿਆ ਵੀ ਫੜ ਲਏ ਮੁੰਡੇ।
ਹੁਣ ਦੱਸਦੇ ਪੇਸ਼ ਹੋ ਗਏ ਦੋ ਤਿੰਨ ਜਣੇ।
ਹੁਣ ਜਿੱਦਾਂ ਕਈ ਚੈਨਲ ਵਾਲਿਆਂ ਨੇ ਰਿਪੋਰਟਿੰਗ ਕੀਤੀ ਆ, MLA ਤੁਹਾਡੇ ਪਿੰਡ ਦੇ ਆ ਅੰਮ੍ਰਿਤਪਾਲ ਸਿੰਘ, ਇਹਨਾਂ ਦਾ ਕੋਈ ਵਿੱਚ ਰੋਲ?
ਨਹੀਂ, ਉਹਨਾਂ ਦਾ ਕੀ ਰੋਲ ਹੋਣਾ ਵਿਚਾਰੇ ਦਾ, ਕਿਉਂ ਵੀ। ਉਹ ਤਾਂ ਇੱਥੇ ਦੱਸਦੇ ਵੀ ਜਦੋਂ ਲੜਾਈ ਹੋਈ ਆ ਤੇ ਉਹ ਇੱਧਰੋਂ ਬਾਹਰੋਂ ਉਹਨਾਂ ਨੇ ਬੰਦੇ ਸੱਦ ਲਏ, ਇਹ ਨਹੀਂ ਪਤਾ 15 ਬੰਦੇ ਸੀ ਕਿ 20 ਸੀ ਕਿ 50 ਸੀ, ਆਪਾਂ ਨੂੰ ਤਾਂ ਪਤਾ ਨਹੀਂ ਜਾਣੀ।
ਹੂੰ। ਹਾਂਜੀ।
ਤੇ ਰੌਲਾ ਰਾਟਾ ਬਹੁਤ ਪਿਆ ਜਾਣੀ ਸੁਣਿਆ ਉਹਦੇ ਰਾਤ ਨੂੰ 8-9 ਵਜੇ ਦੀ ਗੱਲ ਆ।
ਅੱਛਾ। ਇਹ ਰਾਤ ਦੀ ਘਟਨਾ।
ਆਹੋ, ਉਹ ਇਹਨਾਂ ਨੇ ਫੋਨ ਕੀਤਾ ਜਦੋਂ ਉਹਨੂੰ MLA ਸਾਹਿਬ ਨੂੰ, ਉਹ ਚਲ ਆਪ ਵਿਚਾਰੇ ਆਏ।
ਠੀਕ ਆ ਜੀ। ਹਾਂਜੀ। ਅੱਛਾ ਜੀ।
ਅਸੀਂ ਤਾਂ ਇਹਦਾ ਧੰਨਵਾਦ ਕਰਦੇ ਹਾਂ ਜਿਹੜਾ ਇੱਥੇ ਵੀ ਹਨੇਰੇ ਦੇ ਵਿੱਚ ਚੱਲਦੀ ਲੜਾਈ ਦੇ ਵਿੱਚ ਜਿਹੜਾ ਇੱਥੇ ਆਇਆ, ਚਲੋ ਨਹੀਂ ਕੋਈ ਬਾਹਰਲਾ MLA ਹੁੰਦਾ ਤਾਂ ਉਹਨੇ ਕਿਹੜਾ ਆਉਣਾ ਸੀ ਇੱਥੇ।
ਠੀਕ ਹੈ ਜੀ। ਉਹ ਨਹੀਂ, ਅਗਲਾ ਕਹਿੰਦਾ ਵੀ ਮੈਨੂੰ ਨਾ ਘੇਰ ਲੈਣ ਕਿਤੇ, ਕੀ ਪਤਾ ਲੱਗਦਾ ਹੁੰਦਾ
ਹਾਂ ਹਾਂ, ਵੀ ਚਲੋ ਤੇ ਚੱਲਦੀਆਂ 'ਚ ਕੀ ਪਤਾ ਲੱਗਦਾ ਕਿੱਧਰ ਨੂੰ ਚਲਾ ਦੇਣੀ ਅਗਲੇ ਨੇ।
ਕਿੱਧਰ ਚਲਾ ਦੇਣੀ, ਇਹੀ ਗੱਲ ਹੈ।
ਤੇ ਦੂਜੀ ਗੱਲ ਇਹ ਹੈਗੀ ਵੀ ਚਲੋ ਵੀ ਉਹਨੇ ਪੁਲਿਸ ਸੱਦ ਲਈ, ਚਲੋ ਉਹ ਭੱਜ ਗਏ ਉਹ ਜਿਹੜੀ ਮੰਡੀਰ ਸੀਗੀ।
ਅੱਛਾ ਜੀ। ਮੰਡੀਰ ਭੱਜ ਗਈ।
ਹਾਂ, ਇੰਨੇ ਨੇ ਚਲੋ ਬਚਤ ਹੋ ਗਈ ਦੂਜੇ ਘਰਾਂ ਦੀ, ਚਲੋ ਹੋਰ ਤਾਂ ਨੁਕਸਾਨ ਤਾਂ ਕਰ ਗਏ। ਉਦੋਂ ਪਹਿਲਾਂ ਉਹ ਤਖਤੇ ਤੂਖਤੇ ਭੰਨ ਗਏ ਕਾਫੀ ਜਣਾਂ ਦੇ।
ਇਹ ਮਤਲਬ ਹਮਲਾ ਜਿਹੜਾ ਇਕੱਲੇ ਇਸ ਘਰ, ਇੱਕ ਘਰ ਤੇ ਨਹੀਂ, ਸਾਰਿਆਂ ਦੇ ਇਹ ਕਰਨਾ ਸੀ, ਕਿਵੇਂ ਸੀ?
ਉਹ ਉਹਨਾਂ ਨੇ ਜਿਹੜੇ ਬਾਹਰੋਂ ਬੰਦੇ ਸੱਦੇ ਨਾ, ਉਹਨਾਂ ਨੇ ਕੀਤਾ।
ਹਾਂਜੀ, ਉਹਨਾਂ ਨੇ ਕਰਿਆ।
ਉਹ ਤਾਂ ਬੰਦੇ ਜਿਹੜੇ ਉਹਨੂੰ ਸੱਟਾਂ ਮਾਰ ਕੇ, ਤੇ ਉਦੋਂ ਤਿੰਨਾਂ ਦੇ ਸੱਟਾਂ ਮਾਰ ਗਏ ਸੀ, ਇੱਕ ਬੰਦੇ ਦੀ ਮੌਤ ਹੀ ਹੋ ਗਈ।
ਅੱਛਾ ਜੀ। ਹੂੰ।
ਉਹ ਬਸ ਲੜ ਕੇ ਉਹ ਤਾਂ ਚਲੇ ਗਏ ਉੱਥੇ ਆਪਦੇ ਘਰੇ, ਉਹਨਾਂ ਦਾ ਘਰ ਵੀ ਬਾਹਰ ਬਾਹਰ ਇੱਧਰ ਪਾਇਆ ਵਾ ਸੀਗਾ।
ਹਾਂਜੀ ਹਾਂਜੀ ਹਾਂਜੀ
ਉਹਨਾਂ ਜਿਹੜੋਂ ਬਾਹਰੋਂ ਮੰਡੀਰ ਸੱਦੀ ਆ ਨਾ, ਜਿਹੜੇ ਬਾਹਰੋਂ ਗੁੰਡੇ ਸੱਦੇ ਆ, ਉਹਨਾਂ ਨੇ ਹੁੱਲੜਬਾਜੀ ਦੇ ਵਿੱਚ ਹੀ ਉਹਨਾਂ ਨੇ ਸਾਰੇ ਘਰਾਂ ਦੇ, ਹਾਂ ਬਸ ਵੀ ਜਿਹੜਾ ਵੀ ਆ ਜਾਂਦਾ ਸੀ ਕੋਈ, ਅਸਲ ਤਾਂ ਲੋਕਾਂ ਨੇ ਬਾਹਰ ਭੇੜ ਲਏ, ਕੋਠੇ ਕਾਠਿਆਂ ਤੇ ਚੜ੍ਹ ਗਈਆਂ ਬੁੜੀਆਂ।
ਹਾਂਜੀ। ਉਹਨਾਂ ਨੇ ਫਿਰ ਦੇਖਿਆ ਨਹੀਂ ਵੀ ਜਿਹਦਾ ਨੁਕਸਾਨ ਹੁੰਦਾ ਹਰੇਕ ਦਾ। ਉਹ ਆ ਫਿਰ ਗੁੰਡੇ, ਫਿਰ ਗੁੰਡਿਆਂ ਵਾਲਾ ਕੰਮ ਕੀਤਾ ਉਹਨਾਂ ਨੇ,
ਹਾਂ, ਜੇ ਕਿਸੇ ਦਾ ਬਾਰ ਖੁੱਲ੍ਹਾ ਹੁੰਦਾ ਤਾਂ ਉਹਨਾਂ ਨੇ ਉਹਨਾਂ ਨੂੰ ਮਾਰ ਜਾਣਾ ਸੀ।
ਮਾਰ ਦੇਣਾ ਸੀਗਾ, ਨੁਕਸਾਨ ਹੋਰ ਵੀ ਕਰਦੇ।
ਜਿਹੜੀ ਸੁਣਨ 'ਚ ਗੱਲ ਆ, ਸੁਣਨ ਦੇ ਵਿੱਚ ਇਹੀ ਗੱਲ ਸਾਡੇ ਤਾਂ ਆਈ ਆ।
ਅੱਛਾ ਜੀ।
ਹਾਂ, ਤੇ ਆਪਾਂ ਦੇਖਿਆ ਕੁਛ ਨਹੀਂ ਸੀਗਾ, ਸੁਣੀ ਇਹ ਗੱਲ ਆ। ਹਾਂ, ਰੌਲਾ ਰੱਟਾ ਬਹੁਤ ਬਹੁਤ ਸੁਣਿਆ ਉਹਦੇ।
ਅੱਛਾ ਜੀ। ਚਲੋ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਜੀ, MLA ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੇ ਹਮਲਾਵਰ, ਜਿਹੜੇ ਕਾਤਲ ਆ, ਇਹਨਾਂ ਸਾਰਿਆਂ ਨੂੰ,
ਹਾਂਜੀ ਹਾਂਜੀ। ਹਾਂ, ਵੀ ਇਹ ਤਾਂ ਚਲੋ ਸਾਡੇ ਤਾਂ ਇਹ ਹੈ ਵੀ ਜਿਹੜੇ ਗੁਨਾਹਦਾਰ ਬੰਦੇ ਆ ਉਹਨਾਂ ਨੂੰ ਸਜ਼ਾ ਮੈਂ ਉਹਨੇ ਹੱਕ ਜਿੰਨਾ ਕੁ ਬਣਦਾ ਉਹਨਾਂ ਨੂੰ ਮਿਲਣੀ ਚਾਹੀਦੀ ਆ।
ਹਾਂਜੀ, ਹਾਂ, ਕੋਈ ਲਿਹਾਜ਼ ਨਹੀਂ ਹੋਣਾ ਚਾਹੀਦਾ ਕਿਸੇ ਦਾ, ਅਤੇ ਪਰਿਵਾਰ ਨੂੰ ਇਨਸਾਫ ਮਿਲੇ।
ਹਾਂ, ਹੈਂ, ਨਾ ਇਨਸਾਫ ਇਹਨਾਂ ਨੂੰ ਚਾਹੀਦਾ ਹੈਂ।
ਹਾਂਜੀ।
ਇਹ ਤਾਂ ਹਾਂਜੀ, ਹਾਂ ਚਾਹੀਦੀ ਆ।
ਅਤੇ ਬਾਕੀ ਜੋ ਸਰਕਾਰ ਆ ਪਰਿਵਾਰ ਦੀ ਜਿਹੜਾ ਸਹਾਇਤਾ ਕਰੇ, ਜੋ ਵੀ ਆਦਾ ਕਰ ਸਕਦੀ ਹੈ।
ਹੁਣ ਜਿਨ੍ਹਾਂ ਦੇ ਗਰੀਬ ਬੰਦੇ ਸੀ, ਜਿਨ੍ਹਾਂ ਦੇ ਗੇਟ ਗੂਟ ਤੋੜ ਕੇ ਉਹ ਹੁਣ 25-30 ਹਜ਼ਾਰ ਤੋਂ ਘੱਟ ਤਾਂ ਗੇਟ ਨਹੀਂ ਲੱਗਦਾ।
ਅਸੀਂ ਆਪਦੇ, ਹਾਂ, ਕਿੰਨਾ ਕੁ ਹੋਰ ਨੁਕਸਾਨ, ਕਿੰਨੇ ਗੇਟ ਗੂਟ?
ਮੋਟਰਸਾਈਕਲ ਇੱਕ ਦਾ ਕਾਫੀ ਨੁਕਸਾਨ ਹੋ ਗਿਆ।
ਅੱਛਾ ਜੀ,
ਹਾਂਜੀ, ਹੋਊਗਾ 4-5 ਲੱਖ ਰੁਪਈਏ ਦਾ ਨੁਕਸਾਨ ਕਰ ਗਏ ਉਹ।
ਨੁਕਸਾਨ ਹੋ ਗਿਆ ਜੀ, ਪਰਿਵਾਰ ਦਾ ਜੀਅ ਚਲਾ ਗਿਆ ਜੀ, ਘਰਾਂ ਦੇ ਨੁਕਸਾਨ ਕਰਕੇ ਗੇਟ ਭੰਨ ਗਏ, ਉਹ ਚਲਾ ਗਿਆ।
ਹਾਂ, ਆ ਉਹੀ ਕਮਾਉਣ ਵਾਲਾ ਸੀਗਾ, ਉਹ ਚਲਾ ਗਿਆ ਹੁਣ ਦੱਸੋ।
ਅਤੇ ਸਾਡੀ ਇਹ ਮੰਗ ਹੈ ਜੀ ਪ੍ਰਸ਼ਾਸਨ ਨੂੰ ਅਤੇ ਸਰਕਾਰ ਨੂੰ ਵੀ ਆਪਦਾ ਜੋ ਨੁਕਸਾਨ ਹੋਇਆ ਅਤੇ ਪਰਿਵਾਰ ਦਾ ਨੁਕਸਾਨ ਤਾਂ ਆਪਾਂ ਭਰ ਨਹੀਂ ਸਕਦੇ, ਹੈ ਨਾ, ਕਿਸੇ ਵੀ ਹਿਸਾਬ ਨਾਲ ਜੀ ਆਪਾਂ ਵਾਪਸ, ਹਾਂ, ਲਿਆ ਸਕਦਾ, ਪਰ ਜਿੰਨਾ ਵੀ ਹੋ ਸਕਦਾ ਪਰਿਵਾਰ ਦੀ ਮਦਦ ਕੀਤੀ ਜਾਵੇ ਜੀ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂ, ਨਹੀਂ ਉਹਦਾ ਤਾਂ ਅਸੀਂ ਮੋੜ ਕੇ ਤਾਂ ਨਾ ਤਾਂ ਸਰਕਾਰ ਲਿਆ ਸਕਦੀ ਆ, ਨਾ ਕੋਈ MLA ਲਿਆ ਸਕਦਾ, ਨਾ ਅਸੀਂ ਲਿਆ ਸਕਦੇ ਹਾਂ, ਠੀਕ ਆ। ਤੇ ਉਹਦੀ ਉਹਨਾਂ ਪਰਿਵਾਰ ਦੀ ਮਦਦ ਜ਼ਰੂਰ ਕਰ ਦੇਣਾ ਜਿੰਨੀ ਹੋ ਸਕਦੀ ਆ।
ਹਾਂਜੀ ਹਾਂਜੀ।
ਜਿਹੜੇ ਗੁਨਾਹਦਾਰ ਹੈਗੇ ਆ ਉਹਨਾਂ ਨੂੰ ਸਜ਼ਾ ਮਿਲੇ, ਯਾਨੀ ਕੋਈ ਲਿਹਾਜ਼ ਨਹੀਂ ਚਾਹੀਦੀ ਉਹਨਾਂ ਨੂੰ, ਠੀਕ ਹੈ।
ਉਹਨਾਂ ਨਾਲ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ। ਹਾਂਜੀ ਹਾਂਜੀ
ਤੇ ਉਹਨਾਂ ਨੂੰ ਸਜ਼ਾ ਮਿਲੇ ਤੇ ਜਿਹੜਾ ਕੋਈ ਨੁਕਸਾਨ ਹੋਇਆ ਉਹ ਸਰਕਾਰ, ਜੇ ਸਰਕਾਰ ਦੇ ਸਕਦੀ ਹੈ, ਨਹੀਂ ਉਹਨਾਂ ਤੋਂ ਭਰਾਵੇ।
ਹਾਂਜੀ। ਉਹਦਾ, ਹਾਂ, ਜਿਵੇਂ ਵੀ ਹੈਗਾ ਸਰਕਾਰ ਮਦਦ ਕਰੇ।
ਹਾਂ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਕੋਈ ਧੰਨਵਾਦ ਹੈ ਜੀ।
ਠੀਕ ਹੈ ਬਾਈ ਜੀ, ਬਹੁਤ ਜੀ ਧੰਨਵਾਦ ਜੀ ਸਾਰਿਆਂ ਦਾ। ਅਤੇ ਅਸੀਂ ਜਿਹੜਾ ਜੋ ਸੁਣਿਆ ਸੀਗਾ ਜੀ ਅਸੀਂ ਬਾਕੀ ਚੈਨਲਾਂ ਤੋਂ, ਤੇ ਜੋ ਲੋਕਾਂ ਦਾ ਜਦੋਂ ਸੁਣਦੇ ਆ ਸੋਸ਼ਲ ਮੀਡੀਏ ਤੇ, ਲੋਕਾਂ ਨੂੰ ਇਹ ਲੱਗਦਾ ਹੈ ਵੀ ਚੋਣਾਂ ਦੇ ਦਿਨ ਸੀਗੇ ਤੇ ਚੋਣਾਂ ਦੇ ਕਰਕੇ ਲੜਾਈ ਹੋਈ ਆ ਤੇ MLA ਦਾ ਪਿੰਡ ਸੀ ਤੇ MLA ਤੇ ਪ੍ਰਸ਼ਾਸਨ ਜਿਹੜਾ MLA ਦੀ ਸ਼ਹਿ ਤੇ ਪ੍ਰਸ਼ਾਸਨ ਨੇ ਜਿਹੜੀ ਕੋਈ ਕਾਰਵਾਈ ਨਹੀਂ ਕਰੀ। ਇੱਦਾਂ ਦੀਆਂ ਜਿਹੜੀਆਂ ਆਪਾਂ ਵੀਡੀਓ ਸੁਣ ਰਹੇ ਹਾਂ, ਇਹ ਵੀ ਜਾਂ ਪਿੰਡ ਦੇ ਵਿੱਚ ਕੋਈ ਮਾਹੌਲ ਨਹੀਂ। ਭਾਈਚਾਰੇ ਦੀ ਗੱਲ ਕਰਦੇ ਹਾਂ, ਸਾਰੇ ਆਦਾ ਭਾਈਚਾਰਾ ਪਿੰਡ ਦੇ ਵਿੱਚ ਕਾਇਮ ਆ, ਕੋਈ ਇੱਦਾਂ ਦੀ ਗੱਲ ਨਹੀਂ। ਜਿੱਦਾਂ ਕਈ ਵਾਰੀ ਮੁੱਦੇ ਉੱਠਦੇ ਆ, SC ਤੇ ਜੱਟਾਂ ਵਾਲਾ ਮੁੱਦਾ ਹੀ ਬਣਾ ਦਿੰਦੇ ਆ। ਹੁਣ ਜਿਵੇਂ ਕੋਈ ਮਜ਼੍ਹਬੀ ਸਿੱਖਾਂ ਦਾ, ਰਾਮਦਾਸੀਆਂ ਦਾ ਮੁੱਦਾ ਬਣਾ ਦਿੰਦੇ ਲੋਕ, ਇੱਦਾਂ ਦਾ ਹੀ ਕੋਈ ਪਿੰਡ ਦੇ ਵਿੱਚ ਕੋਈ ਗੱਲ ਨਹੀਂ ਹੈਗੀ। ਤੇ ਜੋ ਬਾਈ ਜੀ ਹੋਰਾਂ ਨੇ ਗੱਲ ਕਰੀ ਆ, ਇਹ ਗੁੰਡੇ ਸੀਗੇ, ਮੰਡੀਰ ਸੀ, ਜਿਨ੍ਹਾਂ ਨੇ ਇੱਕ ਜਿਹੜੇ ਨੌਜਵਾਨ ਦਾ ਜਿਹੜਾ ਕਤਲ ਕਰਤਾ ਤੇ ਘਰਾਂ ਦਾ ਵੀ ਨੁਕਸਾਨ ਕੀਤਾ। ਤੇ ਜੇ ਘਰਾਂ ਦੇ ਗੇਟ ਅੰਦਰੋਂ ਨਾ ਲੱਗੇ ਹੁੰਦੇ ਤੇ ਹੋਰਾਂ ਨੂੰ ਵੀ ਇਹਦਾ ਇਹ ਨੁਕਸਾਨ ਕਰ ਸਕਦੇ ਸੀ।
ਨੁਕਸਾਨ ਹੋਣਾ ਸੀ।
ਤੇ ਸਾਡੀ ਇਹੀ ਮੰਗ ਆ ਜੀ ਸਰਕਾਰ ਨੂੰ, MLA ਸਾਹਿਬ ਨੂੰ ਵੀ ਪਰਿਵਾਰ ਦੀ ਮਦਦ ਕੀਤੀ ਜਾਵੇ, ਜਿੰਨਾ ਘਰਾਂ ਦਾ ਨੁਕਸਾਨ ਹੋਇਆ ਉਹ ਨੁਕਸਾਨ ਦੀ ਭਰਪਾਈ ਕੀਤੀ ਜਾਵੇ ਜੀ। ਤੇ ਸਰੋਤਿਆਂ ਦਾ ਜਿਹੜੇ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਇਹ ਚੀਜ਼ ਜਿਹੜੀ ਸਹੀ ਰਿਪੋਰਟ ਜਿਹੜੀ ਹੈਗੀ ਆ ਉਹ ਸ਼ੇਅਰ ਕੀਤੀ ਜਾਵੇ ਤੇ ਪਰਿਵਾਰ ਨੂੰ ਇਨਸਾਫ ਤਾਂ ਮਿਲਣਾ ਚਾਹੀਦਾ। ਤੇ ਇੰਨਾ ਹੀ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।